ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਾਰ 'ਚ ਮੌਜੂਦ ਲੋਕਾਂ ਨੇ ਹੀ ਗੋਲੀ ਚਲਾ ਦਿੱਤੀ। ਹਮਲਾਵਰਾਂ ਨੇ ਕਾਰ ਚਾਲਕ ਨੂੰ ਗੋਲੀ ਮਾਰੀ ਹੈ। ਡਰਾਈਵਰ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਤੇ ਹਸਪਤਾਲ 'ਚ ਡਰਾਈਵਰ ਨੂੰ ਭਰਤੀ ਕਰਵਾਇਆ ਗਿਆ। ਦੱਸ ਕੇ ਵਿਆਹ ਲਈ ਕੁਝ ਦਿਨ ਪਹਿਲਾਂ ਹੀ ਬੁੱਕ ਕੀਤੀ ਗਈ ਸੀ ਕਿ ਕਾਰ ਤੇ ਬੁਕਿੰਗ ਕਰਵਾਉਣ ਵਾਲਿਆਂ ਨੇ ਹੀ ਗੋਲੀ ਮਾਰੀ ਹੈ। Moga ਦੇ ਸਿੰਘਾਵਾਲਾ ਨੇੜੇ ਆ ਪੂਰਾ ਹਾਦਸਾ ਵਾਪਰਿਆ ਤੇ ਮੌਕੇ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ। ਇਸ ਦੇ ਵਿਚਾਲੇ ਪੁਲਿਸ ਮੌਜੂਦ ਹੈ, ਸਥਾਨਕ ਲੋਕ ਮੌਜੂਦ ਨੇ। Moga 'ਚ ਬਰਾਤ ਵਾਲੀ ਕਾਰ ਦੇ ਅੰਦਰ ਹੀ ਫਾਇਰਿੰਗ ਹੋਣ ਦਾ ਪੂਰਾ ਮਾਮਲਾ ਸਾਹਮਣੇ ਆਇਆ ਹੈ। ਕਾਰ 'ਚ ਮੌਜੂਦ ਲੋਕਾਂ ਦੇ ਵੱਲੋਂ ਹੀ ਗੋਲੀ ਚਲਾਈ ਗਈ। ਹਾਲਾਂਕਿ ਜਾਂਚ ਦਾ ਵਿਸ਼ਾ ਹੈ ਕਿ ਜੋ ਕਾਰ ਦੇ ਅੰਦਰ ਮੌਜੂਦ ਲੋਕ ਸੀਗੇ, ਉਹਨਾਂ ਨੇ ਗੋਲੀ ਕਿਉਂ ਚਲਾਈ। ਕਾਰ ਤੁਹਾਨੂੰ ਵਿਖਾ ਰਹੇ, ਚਿੱਟੇ ਰੰਗ ਦੀ ਕਾਰ ਨਜ਼ਰ ਆ ਰਹੀ ਹੈ, ਫੁੱਲ ਇਸ ਤੇ ਲੱਗੇ ਹੋਏ ਨੇ, ਵਿਆਹ ਵਾਲੀ ਕਾਰ ਹੈ ਤੇ ਇਸੀ ਕਾਰ ਦੇ ਅੰਦਰ ਆ ਪੂਰੀ ਘਟਨਾ ਵਾਪਰੀ ਹੈ। ਹਾਲਾਂਕਿ ਹਮਲਾਵਰਾਂ ਨੇ ਕਾਰ ਚਾਲਕ ਨੂੰ ਹੀ ਗੋਲੀ ਮਾਰ ਦਿੱਤੀ। ਡਰਾਈਵਰ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜੇਰੇ ਇਲਾਜ ਹੈ, ਹਸਪਤਾਲ 'ਚ ਭਰਤੀ ਹੈ। ਵਿਆਹ ਲਈ ਦਰਅਸਲ ਆ ਜੋ ਕਾਰ ਹੈ ਬੁੱਕ ਕੀਤੀ ਗਈ ਸੀਗੀ ਤੇ ਬੁਕਿੰਗ ਕਰਵਾਉਣ ਵਾਲਿਆਂ ਨੇ ਹੀ ਇਸ ਕਾਰ ਦੇ ਡਰਾਈਵਰ ਨੂੰ ਗੋਲੀ ਮਾਰੀ ਹੈ। ਜਾਂਚ ਪੜਤਾਲ 'ਚ ਪੁਲਿਸ ਜੁਟੀ ਹੋਈ ਹੈ। ਆਖਿਰ ਕਾਰ ਸਵਾਰ ਲੋਕਾਂ ਦੇ ਵੱਲੋਂ ਡਰਾਈਵਰ ਨੂੰ ਗੋਲੀ ਕਿਉਂ ਮਾਰੀ ਗਈ? Moga ਦੇ ਸਿੰਘਵਾਲਾ ਨੇੜੇ ਦੀ ਪੂਰੀ ਘਟਨਾ ਦੱਸੀ ਜਾ ਰਹੀ ਹੈ ਤੇ news eighteen ਤੋਂ ਸਭ ਤੋਂ ਪਹਿਲਾਂ ਤੁਸੀਂ ਤਸਵੀਰਾਂ ਵੇਖ ਪਾ ਰਹੇ ਹੋ। ਵਿਆਹ ਵਾਲੀ ਕਾਰ ਹੈ, ਚਿੱਟੇ ਰੰਗ ਦੀ ਕਾਰ ਹੈ, ਫੁੱਲਾਂ ਨਾਲ ਸੱਜੀ ਹੋਈ ਹੈ। ਇਸੇ ਦੇ ਅੰਦਰ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਕੁਝ ਲੋਕ ਕਾਰ ਦੇ ਅੰਦਰ ਸਵਾਰ ਹੁੰਦੇ ਨੇ, ਹਾਲਾਂਕਿ ਬਰਾਤੀ ਦੱਸੇ ਜਾ ਰਹੇ ਨੇ, ਇਹਨਾਂ ਦੇ ਵੱਲੋਂ ਹੀ ਕਾਰ ਦੇ ਡਰਾਈਵਰ ਨੂੰ ਗੋਲੀ ਮਾਰੀ ਗਈ ਤੇ ਸਥਾਨਕ ਲੋਕ ਉੱਥੇ ਮੌਜੂਦ ਨੇ, ਪੁਲਿਸ ਵੀ ਮੌਜੂਦ ਹੈ। ਪੁਲਿਸ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਰ ਵਜ੍ਹਾ ਕੀ ਰਹੀ, ਕਾਰਨ ਕੀ ਰਹੀ ਕਿ ਕਾਰ ਸਵਾਰ ਲੋਕਾਂ ਨੇ ਡਰਾਈਵਰ ਨੂੰ ਹੀ ਗੋਲੀ ਮਾਰ ਦਿੱਤੀ। ਤੇ news eighteen ਤੇ ਸਭ ਤੋਂ ਪਹਿਲਾਂ ਤੁਸੀਂ ਤਸਵੀਰਾਂ ਵੇਖ ਪਾ ਰਹੇ ਹੋ। ਇਸ ਦੇ ਵਿਚਾਲੇ ਮੇਰੇ ਨਾਲ ਮੇਰੇ ਸਹਿਯੋਗੀ ਦੀਪਕ ਸਿੰਗਲਾ ਫੋਨ ਲਾਈਨ ਤੇ ਮੌਜੂਦ ਨੇ। ਦੀਪਕ, ਕਾਰ ਸਵਾਰ ਲੋਕਾਂ ਦੇ ਵੱਲੋਂ ਕਾਰ ਦੇ ਡਰਾਈਵਰ ਨੂੰ ਹੀ ਗੋਲੀ ਮਾਰ ਦਿੱਤੀ ਕਿ ਜਾਨਣਾ ਚਾਹਾਂਗੇ ਆ ਲੋਕ ਕੌਣ ਸੀਗੇ ਕਾਰ ਦੇ ਅੰਦਰ ਤੇ ਇਹਨਾਂ ਦੇ ਵੱਲੋਂ ਗੋਲੀ ਚਲਾਉਣ ਦੀ ਵਜ੍ਹਾ?
ਦੇਖੋ ਸਰ, ਜਿਹੜੀ ਜਾਣਕਾਰੀ ਹੁਣ ਤੱਕ ਦੀ ਮਿਲ ਰਹੀ ਹੈ ਕਿ ਜਿਨ੍ਹਾਂ ਨੇ ਕਾਰ ਬੁੱਕ ਕਰਾਈ ਸੀਗੀ, ਕਿਉਂਕਿ ਡਰਾਈਵਰ ਨਵਦੀਪ ਸਿੰਘ ਹੈ ਜਿਹੜਾ ਸਵਿਫਟ ਡਿਜ਼ਾਇਰ ਕਾਰ ਦਾ, ਉਸ ਤੋਂ ਦੋ ਦਿਨ ਪਹਿਲਾਂ ਕੁਝ ਲੋਕਾਂ ਨੇ ਕਾਰ ਬੁੱਕ ਕਰਾਈ ਸੀ ਕਿ ਆਪਾਂ ਬਰਾਤ ਲੈ ਕੇ ਬਾਘਾ ਪੁਰਾਣਾ ਵਾਲੀ ਸਾਈਡ ਜਾਣਾ, ਬਾਘਾ ਪੁਰਾਣਾ ਜਾਣਾ, ਔਰ ਉਸੇ ਨੂੰ ਲੈ ਕੇ ਅੱਜ ਜਿਹੜਾ ਨਵਦੀਪ ਸਿੰਘ ਸੀ ਡਰਾਈਵਰ, ਉਸਨੇ ਕਾਰ ਨੂੰ ਜਿਹੜੀ ਨੂੰ ਫੁੱਲਾਂ ਦੇ ਨਾਲ ਸਜਾਇਆ ਔਰ ਬਰਾਤ ਵਾਸਤੇ ਜਾ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਉਹਨਾਂ ਲੋਕਾਂ ਨੂੰ ਬਿਠਾਇਆ ਜਿਹਨਾਂ ਨੇ ਗੱਡੀ ਬੁੱਕ ਕਰਾਈ ਸੀ। ਉਹਨਾਂ ਉਹ ਦੋ ਜਣੇ ਸੀ ਜਿਹੜੇ ਗੱਡੀ ਦੇ ਵਿੱਚ ਬੈਠੇ ਔਰ ਸਿੰਘਾਂ ਵਾਲੇ ਦੇ ਕੋਲ ਜਾ ਕੇ ਇਹਨਾਂ ਦੋਨਾਂ ਲੋਕਾਂ ਨੇ ਹੀ ਜਿਹੜੀ ਹੈ ਗੋਲੀ ਮਾਰ ਦਿੱਤੀ ਹੈ। ਜਿਹੜੀ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਹੀ ਗੋਲੀ ਮਾਰੀ ਗਈ ਹੈ ਡਰਾਈਵਰ ਨੂੰ, ਲੇਕਿਨ ਹਜੇ ਕਾਰਨ ਸਾਫ਼ ਨਹੀਂ ਹੋ ਪਾ ਰਿਹਾ ਕਿ ਕਾਰਨ ਕੀ ਸੀਗਾ। ਲੇਕਿਨ ਇਹ ਗੱਲ ਸਾਫ਼ ਸਮਝ ਆ ਰਹੀ ਹੈ ਕਿ ਜਿਹੜੀ ਹੈ ਹਮਲਾਵਰ ਹੈ ਜਿਨ੍ਹਾਂ ਨੇ ਗੋਲੀ ਚਲਾਈ ਹੈ, ਉਹਨਾਂ ਨੇ ਬਹਾਨੇ ਦੇ ਨਾਲ ਇੱਕ ਕਾਰ ਬੁੱਕ ਕਰਾਈ ਸੀ ਕਿ ਕਾਰ ਦੇ ਵਿੱਚ ਡਰਾਈਵਰ ਨੂੰ ਲੈ ਜਾਵਾਂਗੇ ਤੇ ਅੱਗੇ ਜਿਹੜੀ ਜਗ੍ਹਾ ਜਿੱਥੇ ਕੋਈ ਨਾ ਹੋਏਗਾ ਜਾਂ ਸੁਨਸਾਨ ਹੋਏਗੀ ਉੱਥੇ ਨੂੰ ਗੋਲੀ ਮਾਰ ਦਿੱਤੀ ਜਾਏਗੀ।
ਹੂੰ
ਪਰ ਜਿਹੜਾ ਡਰਾਈਵਰ ਹੈ ਉਹਦਾ ਗੰਭੀਰ ਹਾਲਤ ਦੇ ਵਿੱਚ ਜਿਹੜਾ ਪਿਆ ਸੀਗਾ, ਕਾਰ ਦੇ ਵਿੱਚ ਪਿਆ ਸੀਗਾ। ਸੂਚਨਾ ਮਿਲਣ ਤੇ ਪੁਲਿਸ ਨੇ ਉਹਨੂੰ Moga ਦੇ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਆਇਆ ਗਿਆ, ਜਿੱਥੋਂ ਉਹਨੂੰ ਲੁਧਿਆਣਾ ਰੈਫਰ ਕਰ ਦਿੱਤਾ ਗਿਆ। ਹਾਲਾਂਕਿ ਜਿਹੜਾ ਡਰਾਈਵਰ ਹੈ ਨਵਦੀਪ, ਉਹਦੀ ਜਿਹੜੀ ਹੈ ਹਾਲਤ ਗੰਭੀਰ ਬਣੀ ਹੋਈ ਹੈ, ਲੇਕਿਨ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਕਿ ਕਾਰਨ ਕੀ ਰਿਹਾ, ਕੀ ਕੋਈ ਪੁਰਾਣੀ ਦੁਸ਼ਮਣੀ ਸੀ ਜਾਂ ਕੋਈ ਹੋਰ ਕਾਰਨ ਸੀਗਾ। ਜਿਸ ਤਰ੍ਹਾਂ ਡਰਾਈਵਰ ਤੋਂ ਪਹਿਲਾਂ ਕਾਰ ਬੁੱਕ ਕਰਾਈ, ਕਾਰ ਬੁੱਕ ਕਰਾਉਣ ਦੇ ਬਹਾਨੇ ਉਹਨੇ ਡੋਲੀ ਵਾਲੀ ਕਾਰ, ਬਰਾਤ ਵਾਲੀ ਕਾਰ ਸਜਾਈ ਵੀ, ਉਸ ਤੋਂ ਬਾਅਦ ਉਹਨੂੰ ਲੈ ਕੇ ਗਏ, ਰਾਸਤੇ ਦੇ ਵਿੱਚ ਗੋਲੀ ਮਾਰਤੀ। ਸਰਬਜੋਤ।
ਹੂੰ ਤੇ ਦੀਪਕ, ਇਸ ਪੂਰੇ ਮਾਮਲੇ 'ਚ ਕੋਈ ਗ੍ਰਿਫਤਾਰੀ ਹੋਈ ਹੈ?
ਦੇਖੋ, ਹਜੇ ਤੱਕ ਤਾਂ ਇਹ ਨਹੀਂ ਸਾਫ਼ ਹੋ ਪਾ ਰਿਹਾ ਕਿ ਜਿਹੜੇ ਹਮਲਾਵਰ ਸੀ, ਜਿਨ੍ਹਾਂ ਨੇ ਗੋਲੀ ਚਲਾਈ ਸੀ, ਉਹ ਕੌਣ ਨੇ, ਕਿਉਂਕਿ ਕਾਰ ਕਿਹਨਾਂ ਨੇ ਬੁੱਕ ਕਰਾਈ ਸੀ। ਡਰਾਈਵਰ ਤੋਂ ਹੀ ਕਾਰ ਬੁੱਕ ਕਰਵਾਈ ਗਈ ਸੀ ਔਰ ਡਰਾਈਵਰ ਹੀ ਜਿਹੜੀ ਹੈ ਗੱਡੀ ਨੂੰ ਤਿਆਰ ਕਰਕੇ ਲੈ ਕੇ ਜਾ ਰਿਹਾ ਸੀਗਾ ਔਰ ਰਾਸਤੇ ਦੇ ਵਿੱਚ ਦੋਨਾਂ ਨੂੰ ਬਿਠਾਇਆ ਸੀਗਾ।
ਹੂੰ
ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਕਿ ਆਖਿਰ ਕੌਣ ਲੋਕ ਸੀਗੇ ਔਰ ਕਾਰਨ ਕੀ ਰਿਹਾ, ਕਾਰਨ ਕੀ ਰਿਹਾ ਕਿ ਗੋਲੀ ਕਿਉਂ ਮਾਰੀ ਗਈ ਡਰਾਈਵਰ ਨੂੰ।
ਦੀਪਕ, ਕਹਿ ਸਕਦੇ ਕਿ ਇਸੇ ਪਲੈਨਿੰਗ ਦੇ ਤਹਿਤ ਪਹਿਲਾਂ ਕਾਰ ਬੁੱਕ ਕਰਾਈ ਗਈ ਤੇ ਉਸ ਡਰਾਈਵਰ ਨੂੰ ਲਿਜਾਇਆ ਗਿਆ ਤੇ ਉਸ ਨੂੰ ਗੋਲੀ ਮਾਰੀ ਗਈ। ਆਪਸੀ ਰੰਜਿਸ਼ ਦਾ ਜੋ ਹੈ ਕਾਰਨ ਵੀ ਨਿਕਲ ਸਕਦਾ ਹੈ।
ਦੇਖੋ, ਮੁੱਢਲੀ ਜਾਂਚ ਦੇ ਵਿੱਚ ਤਾਂ ਇਹੀ ਸਾਹਮਣੇ ਆ ਰਿਹਾ ਕਿ ਆਪਸੀ ਰੰਜਿਸ਼ ਹੋਏਗੀ, ਕਿਉਂਕਿ ਜਿਸ ਤਰ੍ਹਾਂ ਪਲਾਨ ਦੇ ਤਹਿਤ ਪਹਿਲਾਂ ਕਾਰ ਨੂੰ ਬੁੱਕ ਕਰਾਇਆ ਗਿਆ, ਫਿਰ ਉਹਨੂੰ ਕਾਰ ਨੂੰ ਸਜਵਾਇਆ ਗਿਆ ਕਿ ਬਰਾਤ ਵਾਲੀ ਕਾਰ ਲੈ ਕੇ ਜਾਣੀ ਹੈ, ਤਾਂ ਰਾਸਤੇ ਦੇ ਵਿੱਚ ਗੋਲੀ ਮਾਰ ਦਿੰਦੇ ਆ।
ਹੂੰ
ਕਿਹਾ ਤਾਂ ਇਹੀ ਜਾ ਸਕਦਾ ਕਿ ਜਿਹੜੀ ਹੈ ਪੁਰਾਣੀ ਰੰਜਿਸ਼ ਹੋਏਗੀ ਜਾਂ ਕਿਸੇ ਕਾਰਨ ਵਰਸ਼ੀ ਜਿਹੜਾ ਇਹਨਾਂ ਹਮਲਾਵਰਾਂ ਨੇ ਪਹਿਲਾਂ ਗੱਡੀ ਬੁੱਕ ਕਰਾਈ ਹੈ, ਉਸ ਤੋਂ ਬਾਅਦ ਉਹਨੂੰ ਗੋਲੀ ਮਾਰਤੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਦੀਪਕ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ Moga ਤੋਂ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਬਰਾਤ ਵਾਲੀ ਕਾਰ ਤੁਹਾਨੂੰ ਵਿਖਾਈ ਦੇ ਰਹੀ ਹੈ, ਚਿੱਟੇ ਰੰਗ ਦੀ ਜੋ ਸਵਿਫਟ ਡਿਜ਼ਾਇਰ ਕਾਰ ਹੈ, ਇਸ ਦੇ ਵਿਚਾਲੇ ਇਸ ਨੂੰ ਫੁੱਲਾਂ ਨਾਲ ਸਜਾਇਆ ਗਿਆ। ਹਾਲਾਂਕਿ ਜਿਸ ਤਰ੍ਹਾਂ ਮੇਰੇ ਸਹਿਯੋਗੀ ਜ਼ਿਕਰ ਕਰ ਰਹੇ ਸੀਗੇ ਕਿ ਦੋ ਜਣੇ ਕਾਰ ਦੇ ਅੰਦਰ ਮੌਜੂਦ ਸੀਗੇ, ਉਹਨਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ, ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ। ਦੋ ਦਿਨ ਪਹਿਲੇ ਹੀ ਕਾਰ ਦੀ ਬੁਕਿੰਗ ਕਰਾਈ ਗਈ ਹੈ। ਕਿਹਾ ਆ ਗਿਆ ਸੀਗਾ ਕਿ ਇਸ ਕਾਰ 'ਚ ਬਰਾਤ ਜਾਣੀ ਹੈ। ਪੂਰੀ ਪਲੈਨਿੰਗ ਦੇ ਤਹਿਤ ਇਸ ਕਾਰ ਦੀ ਬੁਕਿੰਗ ਕਰਾਈ ਗਈ, ਡਰਾਈਵਰ ਨੂੰ ਲਿਜਾਇਆ ਗਿਆ ਤੇ ਉਸ ਤੋਂ ਬਾਅਦ ਰਸਤੇ 'ਚ ਹੀ ਡਰਾਈਵਰ ਨੂੰ ਗੋਲੀ ਮਾਰ ਦਿੱਤੀ ਜਾਂਦੀ। ਹਾਲਾਂਕਿ ਪੁਲਿਸ ਜਾਂਚ ਪੜਤਾਲ 'ਚ ਲੁਟੀ ਹੈ ਲੁਟੀ ਜੁਟੀ ਹੋਈ ਹੈ ਕਿ ਆਖਿਰ ਵਜ੍ਹਾ ਕੀ ਰਹੀ, ਕਾਰਨ ਕੀ ਰਹੀ ਕਿ ਇਸ ਡਰਾਈਵਰ ਨੂੰ ਇਹਨਾਂ ਲੋਕਾਂ ਦੇ ਵੱਲੋਂ ਗੋਲੀ ਮਾਰੀ ਗਈ।
ਡੈਥ ਤੇ ਗਏ ਹੋਏ ਸੀਗੇ ਤੇ ਤੇ ਕਹਿੰਦੇ ਵੀ ਮੇਰੇ ਗੋਲੀ ਲੱਗ ਗਈ, ਮਾੜਾ ਜਲਦੀ ਆ ਜਾਓ, ਕਹਿੰਦੇ ਸਿੰਘਾਂ ਵਾਲੇ ਕੋਲੇ।
ਵੀਰੇ ਲਈ।
ਬਸ ਉਦੋਂ ਅਸੀਂ ਚਲੇ ਗਏ ਆ ਤੇ ਵਾਪਸ ਸਾਨੂੰ ਰਸਤੇ 'ਚ ਪਾਵਰ ਗ੍ਰਿਡ ਕੋਲ ਮਿਲ ਗਏ, ਅਸੀਂ ਉਹਦੇ ਨਾਲ ਹੀ ਵਾਪਸ ਆ ਗਏ ਸੀ ਇੱਥੇ।
ਇਹ ਕਿਹਦਾ ਫੋਨ ਆਇਆ ਸੀ ਤੁਹਾਨੂੰ?
ਨਵਦੀਪ ਸਿੰਘ ਦਾ ਜੀ।
ਇਹ ਕੀ ਲੱਗਦੇ ਤੁਹਾਡੇ?
ਆਪਣਾ ਫਰੈਂਡ ਹੀ ਹੈ ਜੀ।
ਇਹ ਕਿੱਥੇ ਜਾ ਰਹੇ ਸੀਗੇ?
ਇਹ ਬਰਾਤ ਸੀਗੀ ਇਹਨਾਂ ਕੋਲੇ। ਹਾਂਜੀ ਹਾਂਜੀ।
ਇਹ ਗੱਡੀ ਦੇ ਡਰਾਈਵਰ ਹੈ?
ਇਹ ਆਪਣੀ ਗੱਡੀ ਨਹੀਂ, ਆਪਣੀ ਹੈ। ਹਾਂਜੀ ਹਾਂਜੀ, ਸਟੈਂਡ ਤੇ ਚਲਾਉਂਦੇ ਆ।
ਅੱਛਾ, ਆਪਣੀ ਸਟੈਂਡ ਤੇ ਚਲਾਉਂਦੇ। ਇਕੱਲੇ ਸੀਗੇ ਇਹ?
ਹਾਂਜੀ ਹਾਂਜੀ, ਇਕੱਲੇ ਸੀ ਘਰੋਂ।
ਤੇ ਕੀ ਹੋਰ ਕੀ ਪਤਾ ਲੱਗੀ ਲੱਗਾ ਤੁਹਾਨੂੰ?
ਨਹੀਂ, ਹੋਰ ਤਾਂ ਕੁਛ ਨਹੀਂ ਹੈਗਾ, ਹੁਣ ਤਾਂ ਰੈਫਰ ਕਰਤਾ ਜੀ ਉਹਨੂੰ।
ਕਿੰਨੀਆਂ ਗੋਲੀਆਂ ਲੱਗੀਆਂ ਨੇ?
ਗੋਲੀ ਦੋ ਕਹਿੰਦੇ ਆ ਜੀ।
ਸਨ of Manjeet Singh, ਪੁਰਾਣਾ Moga ਦਾ ਰਹਿਣ ਵਾਲਾ। ਉਹਦੀ ਗੱਡੀ ਦੋ ਤਿੰਨ ਦਿਨ ਪਹਿਲਾਂ ਬੁੱਕ ਕਿਸੇ ਨੇ ਨਾਮਲੂਮ ਵਿਅਕਤੀ ਨੇ ਕਰਾਈ ਸੀ ਕਿ ਆਪਾਂ ਬਰਾਤ ਜਾਣਾ। ਅੱਜ ਉਹ ਗੱਡੀ ਸਜਾਵਟ ਕਰਾ ਕੇ ਉਹਨਾਂ ਨਾਲ ਬਹਿ ਕੇ ਉਹ ਚਲਾ ਚੱਲ ਪਿਆ ਸੀ ਵੀ ਆਪਾਂ ਸਿੰਘ ਵਾਲੇ ਤੋਂ ਅੱਗੇ ਬਾਘਾ ਪੁਰਾਣਾ ਸਾਈਡ ਬਰਾਤ ਜਾਣਾ। ਜਦੋਂ ਉਹਦੇ ਨਾਲ ਉੱਥੋਂ ਤੱਕ ਬੈਠੇ ਗਏ, ਪਿੱਛੇ ਬੈਠੇ ਸੀ, ਉਹਨਾਂ ਨੇ ਜਾ ਕੇ ਸਿੰਘ ਵਾਲੇ ਕੋਲੇ ਉਹਦੇ ਫਾਇਰ ਮਾਰਿਆ ਜੀ।
ਕਿੰਨੀਆਂ ਗੋਲੀਆਂ ਮਾਰੀਆਂ ਗਈਆਂ?
ਇਹ ਨਹੀਂ ਅਜੇ ਮੈਂ ਕਹਿ ਸਕਦਾ ਜੀ।
ਇਹ ਕਾਰਨ ਕੀ? ਅਹ, ਪਹਿਲਾਂ ਬੁੱਕ ਕਰਾਈ ਸੀ ਗੱਡੀ ਇਹਦੇ ਤੁਸੀਂ?
ਹਾਂ, ਪਹਿਲਾਂ ਬੁੱਕ ਕਰਾਈ ਸੀ।
ਇਹਨਾਂ ਨੇ।